ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਰ ਹੈ। ਸਰਬ ਰਖਿਆ ਗੁਰ ਦਇਆਲੈ, ਭੈ ਦੁਖ ਬਿਨਾਸਨ ਹੈ। ਭਗਤ ਵਚਲ ਅਨਾਥ ਨਾਥ ਹੈ, ਸ਼ਰਨ ਨਾਨਕ ਪੁਰਖ ਅਚੁਤੈ। ਮਹਾ ਦਿਵਸ ਮੂਰਤ ਭਰੇ, ਜਿਨ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰਿਆ ਤੀਰ। ਸੈਫ ਸੋਹੀ ਸਹਿਥੀ, ਯਹ ਹਮਾਰੇ ਪੀਰ। ਰਖੇ ਜੋ ਇਸ ਰਹਿਤ ਕੋ, ਉਹ ਮੇਰਾ ਮੈਂ ਤਾਸ। ਵਡ ਭਾਗੀ ਉਹ ਜਾਣੀਐ, ਰਹਿ ਹਮਾਰੇ ਪਾਸ। ਪਤਿਤ ਪਾਵਨ ਭਗਤ ਵਚਲ ਕਿਰਪਾ ਨਿਧਾਨ, ਜੁਗੋ ਜੁਗ ਅਟਲ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਪਿਆਰ ਭਾਵਨਾ ਨਾਲ ਦੋਨੋਂ ਹੱਥ ਜੋੜੀਏ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਕਰੀਏ। ਧੰਨ ਸਾਹਿਬ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਬੁਲਾ ਕੇ ਹਾਜ਼ਰੀ ਲਵਾਈਏ। ਸਾਰੇ ਹੀ ਪਿਆਰ ਨਾਲ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡ ਭਾਗੀ ਸਾਧ ਸੰਗਤ, ਅਕਾਲ ਪੁਰਖ ਪ੍ਰਭੂ ਅੰਤਰਜਾਮੀ ਮਹਾਰਾਜ ਦੀ ਰਹਿਮਤ ਕਿਰਪਾ ਬਖਸ਼ਿਸ਼ ਸਦਕਾ ਵੱਡਿਆਂ ਭਾਗਾਂ ਦੇ ਨਾਲ ਮਹਾਨ ਤਪਸਵੀ, ਮਹਾਬਲੀ, ਬੰਦਗੀ ਵਾਲੇ, ਭਗਤੀ ਵਾਲੇ, ਸੇਵਾ ਸਿਮਰਨ ਦੇ ਪੁੰਜ, ਯੁੱਗ ਪੁਰਸ਼ ਸ੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਸੰਪਰਦਾਇ ਸ੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦੇ ਵਿੱਚੋਂ ਇਹਨਾਂ ਦੇ ਪਰਮ ਪਿਆਰੇ ਸੇਵਕ ਸ੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਸੰਤ ਗਿਆਨ ਸਿੰਘ ਜੀ, ਸ੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਹਰਭਜਨ ਸਿੰਘ ਬਰਕ ਜੀ, ਮਹਾਂਪੁਰਸ਼ਾਂ ਦੇ ਤਪੋ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਆਪਾਂ ਸਾਰੇ ਹੀ ਸਤਿਗੁਰਾਂ ਦੀ ਸ਼ਰਨ ਬੈਠ ਕਰਕੇ ਜੋ ਗਰੀਬ ਨਵਾਜ ਨੇ ਮਿਹਰ ਕੀਤੀ, ਮਹੀਨੇ ਦੀ ਬਖਸ਼ਿਸ਼ ਕੀਤੀ ਆ, ਆਪਣਾ ਮਹੀਨਾ ਜਿਹੜਾ ਸੁੱਖ ਨਾਲ ਬਤੀਤ ਕਰਨ ਵਾਸਤੇ, ਇਹ ਮਹੀਨੇ ਖੁਸ਼ੀਆਂ ਖੇੜੇ ਪ੍ਰਾਪਤ ਕਰਨ ਵਾਸਤੇ ਮਹਾਂਪੁਰਸ਼ਾਂ ਦੇ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਸਤਿਗੁਰਾਂ ਦੀ ਹਜ਼ੂਰੀ ਬੈਠ ਕਰਕੇ ਅੰਮ੍ਰਿਤਮਈ ਬਾਣੀ ਸਰਵਣ ਕਰਕੇ, ਜਿੱਥੇ ਪੰਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਉਪਰੰਤ ਅਰਦਾਸ ਤੋਂ ਬਾਅਦ ਆਪਾਂ ਨੇ ਹੁਕਮਨਾਮੇ ਸਰਵਣ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਦਇਆ ਦਇਆ ਕੀਤੀ ਆ। ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਗਰੀਬ ਨਵਾਜ ਕਿਰਪਾ ਕਰਦੇ ਆ ਕਿ ਪੂਰੇ ਸਤਿਗੁਰੂ ਨੇ ਕਿਰਪਾ ਕੀਤੀ, ਮੇਰੀ ਰੱਖਿਆ ਕੀਤੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਦੁਸ਼ਟਾਂ ਤੋਂ ਬਚਾ ਕਰਕੇ, ਨਿੰਦਿਆ ਚੁਗਲੀ ਤੋਂ ਬਚਾ ਕਰਕੇ, ਮਾੜੀ ਸੰਗਤ ਤੋਂ ਬਚਾ ਕਰਕੇ ਆਪਣਾ ਜੋ ਅੰਮ੍ਰਿਤਮਈ ਪਰਮੇਸ਼ਰ ਦਾ ਨਾਮ ਆ ਸਤਿਨਾਮ ਵਾਹਿਗੁਰੂ, ਉਹ ਮੇਰੇ ਹਿਰਦੇ 'ਚ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਵਸਾਉਣਾ ਕੀਤਾ, ਜਿਹਦੇ ਨਾਲ ਜਨਮਾਂ ਜਨਮਾਂ ਦੀ ਮੈਲ ਲੱਗੀ ਆ ਮਨ ਨੂੰ, ਉਹ ਧੋ ਹੋ ਗਈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਗਰੀਬ ਨਵਾਜ ਕਿਰਪਾ ਕਰ ਵੀ ਜਨਮਾਂ ਜਨਮਾਂ ਦੀ ਇਸ ਮਨ ਨੂੰ ਮੈਲ ਲੱਗੀ ਆ, ਇਹ ਇੰਨਾ ਕਾਲਾ ਹੋਇਆ ਜਿਵੇਂ ਕਿ ਤਵੇ ਦਾ ਪਿਛਲਾ ਪਾਸਾ ਹੁੰਦਾ। ਉਹ ਕਾਲਕ ਧੋ ਹੁੰਦੀ ਆ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ, ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ।
ਸਤਿਗੁਰੂ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰਿ ਸੋਭਾ, ਚਿੰਤਾ ਲਾਹਿਓ ਹਮਾਰੀ। ਅਵਰ ਨ ਸੁਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋੜ ਲੇਖਾ ਛੂਟੈ, ਹਮ ਨਿਰਗੁਣ ਲਿਓ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਉਬਾਰੀ। ਗਰੀਬ ਨਵਾਜ ਕਿਰਪਾ ਕਰਦੇ, ਅਸੀਂ ਆਪ ਦੀ ਸ਼ਰਨ ਵਿੱਚ ਆਏ ਹਾਂ, ਸਾਨੂੰ ਰੱਖ ਲਓ, ਕਿਰਪਾ ਕਰੋ। ਜੋ ਬਹੁਤ ਹੀ ਅਮੋਲਕ, ਬਹੁਤ ਹੀ ਜੂਨਾਂ ਭੋਗਣ ਤੋਂ ਬਾਅਦ ਇਹ ਮਨੁੱਖਾ ਜਨਮ ਦੀ ਆਪ ਨੇ ਬਖਸ਼ਿਸ਼ ਕੀਤੀ ਹੈ। ਇਹ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਵਾਸਤੇ ਸਾਨੂੰ ਪਿਆਰ, ਭਾਵਨਾ, ਸ਼ਰਧਾ ਬਖਸ਼ਿਸ਼ ਕਰੋ। ਜੋ ਆਪ ਨੇ ਬਹੁਤ ਅਮੋਲਕ ਦਾਤ ਅੰਮ੍ਰਿਤ ਦੀ ਬਖਸ਼ਿਸ਼ ਕੀਤੀ ਹੈ, ਸਾਨੂੰ ਅੰਮ੍ਰਿਤ ਦੀ ਦਾਤ ਦੀ ਬਖਸ਼ਿਸ਼ ਕਰੋ। ਸਾਨੂੰ ਅੰਮ੍ਰਿਤ ਦੀ ਦਾਤ ਦੀ ਮਰਯਾਦਾ 'ਚ ਰਹਿਣ ਦਾ ਬਲ ਬਖਸ਼ੋ। ਸਾਨੂੰ ਅੰਮ੍ਰਿਤ ਦੀ ਦਾਤ ਦੇ ਨਾਲ ਜੁੜਨ ਦਾ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਨਾਮ ਬਾਣੀ ਦਾ ਅਭਿਆਸ ਕਰਨ ਦਾ ਸਾਨੂੰ ਪਾਤਸ਼ਾਹ ਕਿਰਪਾ ਕਰੋ, ਸੋਝੀ ਬਖਸ਼ੋ, ਰਹਿਮਤਾਂ ਕਰੋ, ਜਿਹਦੇ ਨਾਲ ਸਾਡਾ ਮਨੁੱਖਾ ਜੀਵਨ ਜੇ ਜੀਵਨ ਜਿਹੜਾ ਸਫਲਾ ਹੋ ਸਕਦਾ। ਗਰੀਬ ਨਵਾਜ ਨੇ ਅਪਾਰ ਕਿਰਪਾ ਕੀਤੀ ਹੈ। ਮਹੀਨਾ ਬਤੀਤ ਹੋਇਆ, ਗਰੀਬ ਨਵਾਜ ਕਿਰਪਾ ਕਰਦੇ ਵੀ ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਜੇ ਗੁਰੂ ਸਮਰੱਥ ਆ, ਗੁਰੂ ਪੂਰਨਿਆ, ਉਹ ਰੱਖਣ ਨੂੰ ਸਮਰੱਥ ਆ। ਜੇ ਸਾਧੂਆਂ ਦੀ ਸ਼ਰਨ ਵਿੱਚ ਆਈਏ, ਸਾਧੂਆਂ ਅੱਗੇ ਅਰਦਾਸ ਕਰੀਏ, ਬੇਨਤੀਆਂ ਕਰੀਏ, ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਸਾਨੂੰ ਸਾਡੇ ਤੇ ਰਹਿਮਤ ਕਰੋ, ਕਿਰਪਾ ਕਰੋ। ਅੱਜ ਅੰਮ੍ਰਿਤ ਵੇਲੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਪੰਜਵੇਂ ਸਤਿਗੁਰੂ, ਪੰਜਵੇਂ ਪਾਤਸ਼ਾਹ ਗਰੀਬ ਨਵਾਜ ਨੇ ਜੋ ਸਾਡੇ ਭਲੇ ਵਾਸਤੇ ਬਾਰਾਂ ਮਾਹ ਦੀ ਬਾਣੀ ਉਚਾਰਨ ਕੀਤੀ ਹੈ, ਜਿਹਦੇ ਵਿੱਚ ਮਹਾਰਾਜ ਚੌਦਾਂ ਪੌੜੀਆਂ ਉਚਾਰਨ ਕੀਤੀਆਂ। ਪਹਿਲੀ ਪੌੜੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਪਰਮੇਸ਼ਰ ਜੀ ਅਕਾਲ ਪੁਰਖ ਦਾ ਅੰਕਾ ਅਲੰਕਾਰ ਕਰਕੇ ਸਾਨੂੰ ਸਮਝਾਉਂਦੇ ਆ ਵੀ ਸਾਧੂਆਂ ਦੇ ਚਰਨਾਂ 'ਚ ਐਵੇਂ ਅਰਦਾਸ ਕਰੀਏ, ਬੇਨਤੀਆਂ ਕਰੀਏ ਵੀ ਹੇ ਗਰੀਬ ਨਵਾਜ, ਅਸੀਂ ਬਹੁਤ ਵਿਛੜ ਗਏ ਹਾਂ, ਅਸੀਂ ਆਪ ਤੋਂ ਬਹੁਤ ਦੂਰ ਜਾ ਚੁੱਕੇ ਹਾਂ, ਅਸੀਂ ਸਾਰੇ ਪਾਸੇ ਘੁੰਮ ਘੁੰਮ ਕੇ ਦੇਖ ਲਿਆ, ਉੱਤਰ ਦੱਖਣ ਪੂਰਬ ਪੱਛਮ, ਸਾਨੂੰ ਕੋਈ ਠਾਹਰ ਨਹੀਂ ਮਿਲੀ, ਸਾਡੀ ਕੋਈ ਸਹਾਇਤਾ ਕਰਨ ਨੂੰ ਸਮਰੱਥ ਨਹੀਂ, ਸਾਡੇ ਤੇ ਕਿਰਪਾ ਕਰੋ। ਕਿਰਤ ਕਰਨ ਤੇ ਵਿਛੜੇ, ਕਰ ਕਿਰਪਾ ਮਿਲੋ ਰਾਮ। ਚਾਰ ਕੁੰਟ ਨਿਰਦਸ ਭਰਮੇ, ਥੱਕ ਆਏ ਪ੍ਰਭਾਤੀ ਸ਼ਾਮ।
ਸਾਧੂਆਂ ਦੀ ਸ਼ਰਨ ਆਉਣ ਤੋਂ ਬਗੈਰ, ਨਾਮ ਤੋਂ ਬਗੈਰ ਕਹਿੰਦੇ ਇਹ ਐਵੇਂ ਦਾ ਜੀ ਜਨਮ ਆ। ਸੁੰਦਰ ਸੁਲਭ ਦੂਧ ਕਹੇ ਦੂਧ ਬਿਨਾ ਕਹੇ ਕਾਮ। ਕਹਿੰਦੇ ਬਹੁਤ ਸੁੰਦਰ ਪਸ਼ੂ ਹੋਵੇ, ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੋਵੇ, ਦੁਧਾਰੂ ਹੋਵੇ, ਪਰ ਜੇ ਉਹ ਦੁੱਧ ਨਹੀਂ ਦਿੰਦਾ ਤੇ ਕਹਿੰਦੇ ਉਹਦੀ ਗਿਣਤੀ ਨਹੀਂ, ਕਹਿੰਦੇ ਉਹਦੀ ਕੋਈ ਕੀਮਤ ਨਹੀਂ। ਸਾਡਾ ਵੀ ਜਿਹੜਾ ਜਨਮ ਆ, ਇਹ ਮਨੁੱਖਾ ਜਿਹੜਾ ਮਿਲਿਆ ਬਗੈਰ ਆਪ ਦੀ ਸ਼ਰਨ ਚ ਆਉਣ ਤੋਂ, ਨਾਮ ਤੋਂ ਬਗੈਰ, ਬਾਣੀ ਤੋਂ ਬਗੈਰ, ਗੁਰੂ ਵਾਲੇ ਬਣਨ ਤੋਂ ਬਗੈਰ ਇਹ ਮਨੁੱਖਾ ਜਨਮ ਵੀ ਇਹ ਕਿਸੇ ਗਿਣਤੀ ਵਿੱਚ ਨਹੀਂ ਆਉਂਦਾ। ਸਾਡੇ ਤੇ ਰਹਿਮਤਾਂ ਕਰੋ, ਕਿਰਪਾ ਕਰੋ। ਕਿਰਤ ਕਰਨ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਚਾਰ ਕੂੰਟ ਰਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਧੇਨ ਦੁਧੇ ਤੇ ਬਾਹਰੀ ਕਿਤੇ ਨ ਆਵੇ ਕਾਮ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ। ਅਖੀਰਲੀ ਪੌੜੀ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਜਿਨ੍ਹਾਂ ਨੇ ਧਰਮ ਦੀ ਮਰਿਆਦਾ 'ਚ ਰਹਿਣ ਕਰਕੇ, ਧਰਮ ਦੀ ਮਰਿਆਦਾ ਗ੍ਰਹਿਣ ਕਰਕੇ, ਧਰਮ ਦੀ ਮਰਿਆਦਾ ਤੇ ਪਹਿਰਾ ਦਿੱਤਾ, ਉਹਨਾਂ ਤੇ ਕਹਿੰਦੇ ਗੁਰੂ ਨੇ ਕਿਰਪਾ ਕਰਕੇ ਉਹਨਾਂ ਦਾ ਜਨਮ ਸਫਲਾ ਕਰ ਦਿੱਤਾ, ਉਹਨਾਂ ਨੂੰ ਵਡਿਆਈਆਂ ਬਖਸ਼ੀਆਂ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰਿ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ ਭਉਜਲ ਬਿਖਮ ਤਰੇ, ਪ੍ਰੇਮ ਭਗਤ ਪਾਈਆ ਵਿਖਿਆ ਨਾਹੀ ਜਰੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ, ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਮਹਾਦੇਵ ਸੋ ਮੂਰਤ ਭਲੇ ਜਿਨ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਅਸੀਂ ਆਪ ਦੀ ਸ਼ਰਨ ਮੰਗਦੇ ਹਾਂ, ਆਪ ਜੀ ਦੇ ਦਰਸ਼ਨ ਚਾਹੁੰਦੇ ਹਾਂ, ਕਿਰਪਾ ਕਰੋ, ਸਾਨੂੰ ਇਹ ਬਖਸ਼ਿਸ਼ ਕਰੋ, ਸਾਨੂੰ ਐਸੀ ਬੁੱਧ ਬਖਸ਼ਿਸ਼ ਕਰੋ, ਸਾਡੇ ਤੇ ਦਇਆ ਕਰੋ। ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਮਹੀਨੇ ਦੀ ਬਖਸ਼ਿਸ਼ ਕੀਤੀ ਆ। ਆਪਾਂ ਸਾਰੇ ਹੀ ਪਿਆਰ ਨਾਲ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਗਰੀਬ ਨਾਲ ਕਿਰਪਾ ਕਰਦੇ। ਅਸੁਨ ਪ੍ਰੇਮ ਮਾਹੜਾ ਕਿਉ ਮਿਲੀਐ ਹਰਿ ਜਾਏ, ਮਨ ਤਨ ਪਿਆਸ ਦਰਸ਼ਨ ਘੜੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਮ ਤਿਨ ਕਾ ਲਾਗਾ ਪਾਏ, ਬਿਨ ਪ੍ਰਭ ਕੀਏ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹਿਆ ਅਘਾਏ, ਆਪ ਤਿਆਗ ਬੇਨਤੀ ਕਰੈ ਦੇਹੋ ਪ੍ਰਭੂ ਲੜ ਲਾਏ। ਜੋ ਹਰਿ ਕੰਤ ਮਿਲਾਈਆਂ ਸੇ ਵਿਛੜ ਕਿਤੇ ਨ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰਿ ਸਰਣਾਏ, ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰਿ ਰਾਏ। ਗਰੀਬ ਨਾਲ ਕਿਰਪਾ ਕਰਦੇ ਆ, ਆਪਣੇ ਪਾਵਨ ਪਵਿੱਤਰ ਬਚਨਾਂ ਨਾਲ ਸਾਨੂੰ ਸਮਝਾਉਣਾ ਕਰਦੇ ਆ ਵੀ ਸਾਧੂ ਦੇ ਚਰਨਾਂ 'ਚ ਅਰਦਾਸ ਕਰੋ, ਬੇਨਤੀ ਕਰੇ ਕਰੋ। ਅਸਨ ਪ੍ਰੇਮ ਮਾਹੜਾ ਕਿਉ ਮਿਲੀਐ ਹਰਿ ਜਾਏ, ਮਨ ਤਨ ਪਿਆਸ ਦਰਸ਼ਨ ਘੜੀ ਕੋਈ ਆਣ ਮਿਲਾਵੈ ਮਾਏ। ਸਾਡੇ ਮਨ ਵਿੱਚ ਬੜੀ ਭਾਰੀ ਬਹੁਤ ਚਾਹਨਾ ਲੱਗੀ ਵਾ, ਹੇ ਗਰੀਬ ਨਵਾਜ ਸਾਨੂੰ ਕੋਈ ਐਸਾ ਪੁਰਖ ਮਿਲਾ ਦੇਵੋ, ਕੋਈ ਆਣ ਮਿਲਾਵੇ ਮੇਰਾ ਪਿਆਰਾ ਪ੍ਰੀਤਮ ਪਿਆਰਾ ਹੋ ਜਿਸ ਤੇ ਆਪ ਬਚਾਈ। ਗਰੀਬ ਨਾਲ ਕਿਰਪਾ ਕਰਦੇ ਆ।
ਵੀ ਕੋਈ ਐਸਾ ਸੰਤ ਮਿਲਾ ਦੇਵੋ, ਐਸਾ ਪੂਰਨ ਗੁਰਸਿੱਖ ਮਿਲਾ ਦੇਵੋ ਜਿਹੜਾ ਸਾਨੂੰ ਆਪ ਦੇ ਚਰਨਾਂ ਨਾਲ ਜੋੜ ਦੇਵੇ। ਅਸੁਨ ਪ੍ਰੇਮ ਮਾੜਾ ਜੋ ਮਿਲੀਏ ਹਰਿ ਜਾਏ, ਮਨ ਤਨ ਪਿਆਸ ਦਰਸ਼ਨ ਘੜੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਮ ਤਿਨ ਕਾ ਲਾਗਾ ਪਾਏ, ਵੇਣ ਪ੍ਰਭ ਕਿਉ ਸੁਖ ਪਾਈਏ ਮੋਹ ਦੂਜੀ ਨਾਹੀ ਜਾਏ। ਗਰੀਬ ਨਵਾਜ ਆਪ ਦੀ ਸ਼ਰਨ ਤੋਂ ਬਗੈਰ ਹੋਰ ਕੋਈ ਜਗ੍ਹਾ ਨਹੀਂ। ਸਾਨੂੰ ਕੋਈ ਰੱਖਣ ਨੂੰ ਸਮਰੱਥ ਨਹੀਂ, ਸਾਨੂੰ ਕੋਈ ਸਮੱਤ ਦੇਣ ਵਾਸਤੇ ਸਮਰੱਥ ਨਹੀਂ। ਸਾਡੇ ਤੇ ਕਿਰਪਾ ਕਰੋ, ਕੋਈ ਆਣ ਮਿਲਾਵੇ ਪ੍ਰੀਤਮ ਮੇਰਾ ਜਿਸ ਭਇਆ ਵਿਚਾਰੀ, ਦਰਸ਼ਨ ਹਰ ਦੇਖਣ ਕੇ ਤਾਈ। ਸਰ ਕਿਰਪਾ ਕਰੇ ਸਤਿਗੁਰੂ ਮਿਲੇ ਹਰ ਹਰ ਨਾਮ ਧਿਆਈ। ਗਰੀਬ ਨਵਾਜ ਕਿਰਪਾ ਕਰਦੇ ਆ। ਸੰਤ ਸਹਾਈ ਪ੍ਰੇਮ ਕੇ ਹਮ ਤਿਨ ਕਾ ਲਾਗਾ ਪਾਏ, ਵੇਣ ਪ੍ਰਭ ਕੇ ਸੁਖ ਪਾਈਏ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਪ੍ਰਿ ਰਹੇ ਅਘਾਏ, ਆਪ ਤਿਆਗ ਬੇਨਤੀ ਕਰੈ ਲਿਓ ਪ੍ਰਭੂ ਲੜ ਲਾਏ। ਗਰੀਬ ਨਵਾਜ ਕਿਰਪਾ ਕਰ ਵੀ ਆਪਣਾ ਆਪ ਤਿਆਗ ਕੇ, ਆਪਣੀ ਹਉ ਨੂੰ ਤਿਆਗ ਕੇ, ਕਿਉਂਕਿ ਮਨੁੱਖ ਆਪਣੀ ਹਉਮੈ ਵਿੱਚ ਹੀ ਸਾਰੇ ਕਾਰਜ ਕਰਦੇ ਆ ਵੀ ਮੈਂ ਆਹ ਕਰਤਾ, ਮੇਰੇ ਤੋਂ ਆਹ ਹੋ ਗਿਆ, ਮੈਂ ਚੰਗਾ ਕੰਮ ਕਰਤਾ, ਮੈਂ ਇੰਨੀ ਬਾਣੀ ਪੜ੍ਹੀ, ਮੈਂ ਆਹ ਕੰਮ ਚੰਗਾ ਕੀਤਾ। ਮਹਾਰਾਜ ਕਿਰਪਾ ਕਰੇ ਆਪਣਾ ਆਪ ਤਿਆਗ ਕੇ ਸਤਿਗੁਰੂ ਸ਼ਰਨ ਵਿੱਚ ਆਣ ਕੇ ਅਰਦਾਸ ਕੀ ਬੇਨਤੀ ਕਰੀ ਵੀ ਗਰੀਬ ਨਵਾਜ ਆਪ ਤਿਆਗ ਬੇਨਤੀ ਕਰੇ ਲਿਓ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਦੇ ਨਾ ਜਾਏ। ਜਿਹਨਾਂ ਨੂੰ ਇਹ ਵਾਹਿਗੁਰੂ ਪਰਮੇਸ਼ਰ ਆਪ ਦੇ ਨਾਲ ਮਿਲਾਉਣਾ ਕੀਤਾ, ਉਹਨਾਂ ਨੂੰ ਦੁਬਾਰਾ ਫਿਰ ਜੂਨਾਂ ਵਿੱਚ ਨਹੀਂ ਆਉਣਾ ਪਿਆ, ਉਹ ਦੁਬਾਰਾ ਜੂਨਾਂ ਵਿੱਚ ਨਹੀਂ ਆਏ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਆਪ ਤਿਆਗ ਬੇਨਤੀ ਕਰੇ ਲਿਓ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਦੇ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰਿ ਸਰਣਾਏ, ਅਸੂ ਸੁਖੀ ਬਸੰਤੀਆ ਜਿਨ੍ਹਾਂ ਮਿਲਿਆ ਹਰਿ ਰਾਏ। ਗਰੀਬ ਨਵਾਜ ਕਿਰਪਾ ਕਰਦੇ ਅਸੂ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਣਾ ਜੋ ਸਤਿਗੁਰੂ ਦੀ ਸ਼ਰਨ ਵਿੱਚ ਆਣ ਕੇ ਸਤਿਗੁਰੂ ਦੀ ਦਇਆ ਪ੍ਰਾਪਤ ਕਰਕੇ ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕਰੀਏ ਵੀ ਸਾਬ ਦੇਹੋ ਦਿਆਲ ਪ੍ਰਭ ਜੇ ਤੁਮੇ ਆਰਾਧਾ, ਐਸੀ ਕਿਰਪਾ ਕਰੋ ਮੋਹਿ ਲਿਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ ਸੋ ਵਿਛੜ ਕਦੇ ਨਾ ਜਾਏ। ਗਰੀਬ ਨਵਾਜ ਸਾਡੇ ਤੇ ਰਹਿਮਤ ਕਰੋ, ਸਾਨੂੰ ਐਸੀ ਮੱਤ ਬਖਸ਼ਿਸ਼ ਕਰੋ, ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਆਪਣੀ ਸਾਨੂੰ ਪਿਆਰ ਸ਼ਰਧਾ ਭਾਵਨਾ ਬਖਸ਼ਿਸ਼ ਕਰੋ ਜਿਹਦੇ ਨਾਲ ਸਾਡਾ ਇਹ ਮਨੁੱਖਾ ਜਨਮ ਸਫਲ ਹੋ ਸਕਦਾ। ਜਿਨ੍ਹਾਂ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਸ੍ਰੀਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਬਾਬਾ ਗਿਆਨ ਸਿੰਘ ਜੀ, ਬਾਬਾ ਹਰਭਜਨ ਸਿੰਘ ਵਿਰਕ ਜੀ, ਜਿਨ੍ਹਾਂ ਨੇ ਮਹਾਨ ਤਪ ਕੀਤਾ, ਮਹਾਨ ਘਾਲਣਾ ਘਾਲੀ, ਬੇਅੰਤ ਭੁੱਲਿਆਂ ਭਟਕਿਆਂ ਨੂੰ ਗੁਰੂ ਨਾਲ ਜੋੜਿਆ, ਬੇਅੰਤ ਭੁੱਲਿਆਂ ਭਟਕਿਆਂ ਨੂੰ ਪੰਜਾਂ ਪਿਆਰਿਆਂ ਦੇ ਕੋਲ ਅੰਮ੍ਰਿਤ ਦੀ ਦਾਤ ਦਵਾ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਪੂਰਨ ਗੁਰਸਿੱਖਾਂ ਵਾਲੀ ਮਰਿਆਦਾ 'ਚ ਰਹਿਣੀ ਸਹਿਣੀ ਰਹਿਣ ਦੀ ਬਖਸ਼ਿਸ਼ ਕੀਤੀ, ਸੋਝੀ ਬਖਸ਼ਿਸ਼ ਕੀਤੀ। ਗਰੀਬ ਨਵਾਜ ਕਿਰਪਾ ਕਰਨ ਅੱਜ ਆਪਾਂ ਇਹ ਤਪ ਸਥਾਨ ਦੇ ਉੱਤੇ ਅਸੂ ਦੇ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖ ਕੇ ਸਤਿਗੁਰਾਂ ਦੇ ਚਰਨ ਸ਼ਰਨ ਬੈਠ ਕਰਕੇ ਸਤਿਗੁਰਾਂ ਦਾ ਆਸਰਾ ਲੈਣ ਕਰਕੇ ਆਏ ਆ। ਗਰੀਬ ਨਵਾਜ ਕਿਰਪਾ ਕਰਨ ਆਈਆਂ ਸਾਰੀਆਂ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ, ਨਾਮ ਬਾਣੀ ਦੀਆਂ ਦਾਤਾਂ, ਸੇਵਾ ਸਿਮਰਨ ਦਾਤ ਬਖਸ਼ਿਸ਼ ਕਰਨ, ਜਿਹਦੇ ਨਾਲ ਸਾਡਾ ਜਿਹੜਾ ਮਨੁੱਖਾ ਜਨਮ ਆ ਇਹ ਸਫਲਾ ਹੋ ਸਕੇ, ਸਾਡਾ ਇੱਥੇ ਆਇਆ ਜਿਹੜਾ ਸਮਾਂ ਵੀ ਸਫਲਾ ਹੋ ਸਕੇ। ਸਾਡੇ ਤੇ ਕਿਰਪਾ ਕਰਨੀ। ਜੇ ਭੁੱਲੀ ਜੇ ਚੁੱਕੀ ਸਾਈਆਂ, ਈਤ ਹੰਜੀ ਕਾਢੀਐ, ਗਰੀਬ ਨਵਾਜ਼ ਅਸੀਂ ਭੁੱਲਣ ਹਾਰਿਆ, ਆਪ ਸਮਰੱਥ ਹੋ, ਦਿਆਲੂ ਹੋ, ਕਿਰਪਾਲੂ ਹੋ, ਸਾਡੇ ਤੇ ਕਿਰਪਾ ਕਰਨੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਚਰਨਾਂ ਵਿੱਚ ਆਪਾਂ ਇੱਕ ਮਿੰਟ ਵਾਸਤੇ ਸਿਮਰਨ ਕਰਕੇ ਸੰਗਤ ਚਰਨਾਂ ਅਰਦਾਸ ਬੇਨਤੀ ਵੀ ਕਰੀਏ। ਸਾਰਿਆਂ ਨੇ ਪਿਆਰ ਨਾਲ ਬੋਲਣਾ ਜੀ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਮਹਾਰਾਜ ਕਿਰਪਾ ਕਰੀ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ, ਆਸ ਅਨਿਤ ਤਿਆਗੋ ਕੁਰੰਗ, ਸੰਤ ਜਨਾਂ ਕੀ ਧੂੜ ਮਨ ਮੰਗ। ਗਰੀਬ ਨਾਲ ਕਿਰਪਾ ਕਰਦੇ ਆ ਐਸੇ ਸੰਤਾਂ ਮਹਾਂਪੁਰਸ਼ਾਂ ਦੇ ਜਿਨ੍ਹਾਂ ਨੇ ਨਾਮ ਜਪਿਆ, ਹੋਰਨਾਂ ਨਾਮ ਨਾਲ ਜੋੜਿਆ, ਜਿਨ੍ਹਾਂ ਦੇ ਤਪ ਸਥਾਨ ਤੇ ਅੱਜ ਵੀ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਦੀ ਜੋ ਬਾਟਾ ਆ ਉਹ ਤਿਆਰ ਹੋਣਾ। ਜਿਨ੍ਹਾਂ ਨੇ ਹਲੇ ਤੱਕ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕਣ ਦਾ ਮਨ ਬਣਾਈਏ, ਸਤਿਗੁਰਾਂ ਚਰਨਾਂ ਦਾ ਆਸਰਾ ਲਈਏ ਤਾਂ ਕਿ ਮਨੁੱਖਾ ਜੀਵਨ ਸਫਲਾ ਹੋ ਜਾਵੇ। ਜੋ ਮਹਾਰਾਜ ਕਿਰਪਾ ਕਰਦੇ ਵੀ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰੂ ਤੋਂ ਬਗੈਰ ਇਹ ਜੀਵਨ ਜਿਹੜਾ ਸਫਲਾ ਨਹੀਂ ਹੁੰਦਾ, ਕੋਈ ਰਸਤਾ ਪ੍ਰਾਪਤ ਨਹੀਂ ਹੁੰਦਾ। ਗਰੀਬ ਨਾਲ ਕਿਰਪਾ ਕਰਨ, ਸਿਰ ਮਸਤਕ ਰੱਖਿਆ ਪਾਰਬ੍ਰਹਮ, ਹਸਤ ਕਾਇਆ ਰੱਖਿਆ ਪਰਮੇਸ਼ਰੇ। ਗਰੀਬ ਸੱਚੇ ਪਾਤਸ਼ਾਹ ਰਹਿਮਤ ਕਰਨ, ਸਾਰੀਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਜਿਨ੍ਹਾਂ ਗ੍ਰੰਥੀ ਸਿੰਘਾਂ ਨੇ ਤਿੰਨ ਦਿਨ ਤੋਂ ਪਾਠ ਕੀਤਾ ਉਹਨਾਂ ਦਾ ਵੀ ਧੰਨਵਾਦ। ਸੰਗਤਾਂ ਵੱਲੋਂ ਆਏ ਜੀ ਆਇਆਂ ਨੂੰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੋਟਾਨ ਕੋਟ ਸ਼ੁਕਰ ਆ ਜਿਹੜੇ ਸਾਡੇ ਤੇ ਮਹਾਨ ਕਿਰਪਾ ਕਰਦੇ ਸਾਨੂੰ ਸਮਾਂ ਬਖਸ਼ਿਸ਼ ਕੀਤਾ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।